ਮੁੱਖ ਮੰਤਰੀ Bhagwant Maan ਕੁੜਕੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ, ਫਸ ਹੀ ਗਏ ਨੇ। ਇਸ ਬਾਰੇ ਬਹੁਤ ਸਾਰੇ ਲੋਕਾਂ ਦੇ ਵੱਲੋਂ, ਸਾਡੇ ਵਾਰ-ਵਾਰ ਚੈਨਲ ਦੇ ਵੱਲੋਂ ਵੀ ਵਾਰਨਿੰਗ ਸਰਕਾਰ ਨੂੰ ਕੀਤਾ ਜਾਂਦਾ ਰਿਹਾ, ਪਰ ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕੀ ਤੇ ਹੁਣ Bhagwant Maan ਕਸੂਤੀ ਮੁਸੀਬਤ ਦੇ ਵਿੱਚ ਫਸ ਗਏ ਨੇ। ਕਿਹੜੀ ਮੁਸੀਬਤ ਹੈ, ਕੀ ਕੁਝ ਗੱਲਬਾਤ ਹੈ, ਇਸ ਅਹਿਮ ਖਬਰ ਤੇ ਗੱਲਬਾਤ ਕਰਾਂਗੇ। ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅਸੀਂ ਰੋਜ਼ਾਨਾ ਵੱਖ-ਵੱਖ ਪਾਰਟੀਆਂ ਦੇ, ਤਕਰੀਬਨ ਸਾਰੀਆਂ ਪਾਰਟੀਆਂ ਦੇ ਕਲੇਸ਼ ਦੇ ਬਾਰੇ ਗੱਲਬਾਤ ਕਰਦੇ ਹਾਂ। Aam Aadmi Party ਦੇ ਅੰਦਰ ਖਾਨਾ ਜੰਗੀ ਕਿਵੇਂ ਚੱਲ ਰਹੀ ਹੈ Bhagwant Maan ਦੇ ਖਿਲਾਫ, ਕਾਂਗਰਸ ਦੇ ਅੰਦਰ ਕੀ ਕੁਝ ਜਿਹੜਾ ਉਹ ਚੱਲ ਪਿਆ, ਦੂਜੇ ਪਾਸੇ ਅਕਾਲੀ ਦਲ ਦੇ ਅੰਦਰ ਕਿਸ ਤਰੀਕੇ ਨਾਲ ਸੁਖਬੀਰ ਖਿਲਾਫਤ ਜਿਹੜੀ ਆ ਉਹ ਖਿਲਾਫ ਬਗਾਵਤ ਉੱਠੀ ਹੋਈ ਹੈ, ਔਰ ਹੁਣ ਇਹ ਕਲੇਸ਼ ਦੀ ਐਂਟਰੀ ਜਿਹੜੀ ਆ ਉਹ BJP ਦੇ ਵਿੱਚ ਵੀ ਹੋ ਗਈ ਹੈ। ਖਾਨਾ ਜੰਗੀ BJP ਦੇ ਵਿੱਚ ਵੀ ਸ਼ੁਰੂ ਹੋ ਗਈ ਹੈ ਔਰ ਬਹੁਤ ਅਹਿਮ ਖਬਰ ਹੈ, ਧਿਆਨ ਮੰਗਦੀ ਹੈ ਜਿਹੜੀ ਇਹ ਖਬਰ ਹੈਗੀ ਆ, ਇਸ ਤੇ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਪੰਜਾਬ ਦੀ ਵੱਖ-ਵੱਖ ਐਂਗਲ ਤੋਂ ਇਹ ਖਬਰ ਜਿਹੜੀ ਆ ਜੁੜੀ ਹੋਈ ਹੈ, ਸਿੱਖਾਂ ਦੇ ਨਾਲ ਵੀ, ਹਿੰਦੂਆਂ ਦੇ ਨਾਲ, ਸਾਰੇ ਪਾਸਿਓਂ ਜਿਹੜੀ ਇਹ ਖਬਰ ਜੁੜੀ ਹੋਈ ਹੈ, ਬਹੁਤ ਅਹਿਮ ਹੈ। ਔਰ ਕੀ ਕੁਝ ਪੰਜਾਬ ਦੀ ਸਿਆਸਤ ਦਾ ਰੁਖ ਤੈਅ ਕਰੇਗੀ ਇਹ ਖਬਰ, ਇਸ ਤੇ ਵੀ ਅਹਿਮ ਚਰਚਾ ਜਿਹੜੀ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਜਿਹੜਾ ਹਿਮਾਚਲ ਦੇ ਵਿੱਚ ਪੰਜਾਬੀ ਜਿਹੜਾ ਨੌਜਵਾਨ ਸੀ ਆਪਣੀ ਸਪੈਨਿਸ਼ ਪਤਨੀ ਦੇ ਨਾਲ, ਆਪਣੇ ਭਰਾ ਦੇ ਨਾਲ ਹਿਮਾਚਲ ਗਿਆ ਸੀ ਤੇ ਉੱਥੇ ਉਹਦੀ ਕੁੱਟਮਾਰ ਹੋਈ। ਹੁਣ ਉਹਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਕੀ ਨਵਾਂ ਮੋੜ ਆਇਆ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਜਿਹੜੀ ਹੈ ਨਾ ਆਪਾਂ ਇਸੇ ਖਬਰ ਤੋਂ ਹੀ ਕਰਦੇ ਹਾਂ ਕਿ ਜਿਹੜੀ ਫ੍ਰੀ ਬਿਜਲੀ ਸੀ, ਫ੍ਰੀ ਬਿਜਲੀ ਦੇ ਕਰਕੇ ਹੁਣ ਸਰਕਾਰ ਜਿਹੜੀ ਹੈ ਉਹ ਬਹੁਤ ਮੁਸੀਬਤ ਦੇ ਵਿੱਚ ਫਸ ਗਈ ਹੈ। ਔਰ ਪਹਿਲਾਂ ਹੀ ਲੋਕਾਂ ਦੇ ਵੱਲੋਂ, ਕੁਝ ਸੁਹਿਰਦ ਲੋਕਾਂ ਦੇ ਵੱਲੋਂ ਹੀ ਮੈਂ ਕਹੂੰਗਾ ਜਾਂ ਸਾਡੇ ਵੱਲੋਂ ਵੀ ਇਹ ਵਾਰਨ ਕੀਤਾ ਜਾਂਦਾ ਰਿਹਾ ਕਿ ਭਾਈ ਇਹ ਫ੍ਰੀ ਬਿਜਲੀ ਜਿਹੜੀ ਆ ਕਦੇ ਨਾ ਕਦੇ ਸਰਕਾਰ ਦੇ ਗਲ ਦੇ ਵਿੱਚ ਫੰਦਾ ਪਊਗਾ, ਔਰ ਉਹੀ ਗੱਲ ਹੋਈ ਹੈ। ਹੁਣ ਇਹਨਾਂ ਦਿਨਾਂ ਦੇ ਵਿੱਚ ਬਿਜਲੀ ਦੀ ਡਿਮਾਂਡ ਵੀ ਵੱਧ ਗਈ ਹੈ। ਡਿਮਾਂਡ ਵਧਣ ਦੇ ਕਾਰਨ, ਉਧਰੋਂ ਫ੍ਰੀ ਬਿਜਲੀ ਦਾ ਜਿਹੜਾ ਬੋਝ ਵਧਣ ਦੇ ਕਾਰਨ ਸਰਕਾਰ ਦੀ ਜਿਹੜੀ ਉਹ ਜੀਭ ਨਿਕਲ ਗਈ ਹੈ, ਕੁੜੀਕੀ ਦੇ ਵਿੱਚ ਫਸ ਗਏ ਆ। ਕਿਵੇਂ ਦੇਖਦੇ ਹੋ, ਕੀ ਕੁਝ ਤੁਹਾਡੇ ਕੋਲ ਹੋਰ ਜਾਣਕਾਰੀ, ਕੀ ਕੁਝ ਅੰਕੜੇ?
ਸੁਖਵਿੰਦਰ ਜੀ, ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਗਰਮੀ ਪੈ ਰਹੀ ਹੈ, ਰਿਕਾਰਡ ਤੋੜ ਗਰਮੀ ਪੈ ਰਹੀ ਹੈ, ਤੇ ਉਸ ਰਿਕਾਰਡ ਤੋੜ ਗਰਮੀ ਪੈਣ ਕਰਕੇ ਹੀ ਬਿਜਲੀ ਦੀ ਜਿਹੜੀ ਖਪਤ ਆ ਉਹ ਵੱਧਦੀ ਪਈ ਹੈ। ਬਿਜਲੀ ਦੀ ਖਪਤ ਵਧਣਾ ਤੇ ਦੂਜੇ ਪਾਸੇ ਗਰਮੀ ਦਾ ਪੈਣਾ, ਇਸ ਦਾ ਜਿਹੜਾ ਸਿੱਧਾ ਪ੍ਰਭਾਵ ਉਹ ਪਾਵਰਕਾਮ ਤੇ ਬੜਾ ਮੋਟੇ ਰੂਪ 'ਚ ਜਿਹੜਾ ਪੈ ਰਿਹਾ, ਤੇ ਜਿਸ ਦੇ ਕਾਰਨ ਪਾਵਰਕਾਮ ਦੀ ਜਿਹੜੀ ਸਥਿਤੀ ਆ ਇਸ ਵੇਲੇ ਸੁਖਵਿੰਦਰ ਜੀ ਬੜੀ ਦਰਦਨਾਕ ਜਾਂ ਤਰਸਮਈ ਜਿਹੜੀ ਉਹ ਬਣੀ ਹੋਈ ਹੈ। ਕਾਰਨ ਇਹ ਆ ਕਿ ਜਿਹੜੇ ਬਿਜਲੀ ਪੰਜਾਬ ਦਾ ਸਰਕਾਰੀ ਤੇ ਗੈਰ ਸਰਕਾਰੀ ਤੰਤਰ ਜਿਹੜਾ ਆਪਣੇ ਪੱਧਰ ਤੇ 6500 ਮੈਗਾਵਾਟ ਜਿਹੜੀ ਉਹ ਬੱਤੀ ਪੈਦਾ ਕਰਦਾ, 8000 ਮੈਗਾਵਾਟ ਬੱਤੀ ਉਹਨਾਂ ਨੂੰ ਬਾਹਰੋਂ ਲੈਣੀ ਪੈਂਦੀ ਹੈ, ਜਦੋਂ ਕਿ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਬਿਜਲੀ ਦੀ ਜਿਹੜੀ ਖਪਤ ਹੈ ਉਹ ਕਈ ਗੁਣਾ ਜਿਹੜੀ ਉਹ ਵੱਧ ਚੁੱਕੀ ਹੈ। ਤਾਂ ਉਹ ਹੋਰ ਬਿਜਲੀ ਖਰੀਦਣ ਵਾਸਤੇ ਪਾਵਰਕਾਮ ਕੋਲ ਇੱਕ ਵੀ ਪੈਸਾ ਕਹਿੰਦੇ ਜਿਹੜਾ ਉਹ ਨਹੀਂ ਹੈਗਾ।
ਕਿਉਂ ਨਹੀਂ ਹੈਗਾ? ਕਿਉਂਕਿ ਬੀਤੇ ਸਮੇਂ ਤੋਂ ਜਦੋਂ ਦੀ Aam Aadmi Party ਦੀ ਸਰਕਾਰ ਬਣੀ ਆ, ਇਹਨਾਂ ਨੇ ਮੁਫਤ ਬਿਜਲੀ ਦੇਣ ਦਾ ਜਿਹੜਾ ਐਲਾਨ ਕੀਤਾ, 300 ਯੂਨਿਟ ਪ੍ਰਤੀ ਮਹੀਨਾ, 2 ਮਹੀਨਿਆਂ ਬਾਅਦ 600 ਯੂਨਿਟ ਤੇ 600 ਯੂਨਿਟ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ। ਉਹ 600 ਯੂਨਿਟ ਦੇਣਾ ਤੇ ਉਹਦੇ ਨਾਲ ਹੀ ਨਾਲ ਪੰਜਾਬ ਦੇ ਵਿੱਚ ਹਰ ਸਾਲ ਕਹਿੰਦੇ ਆ ਘਰੇਲੂ ਜਿਹੜੀ ਖਪਤ ਆ, ਨਵੇਂ ਖਪਤਕਾਰ ਜਿਹੜੇ ਆ 3 ਤੋਂ 4 ਲੱਖ ਜਿਹੜੇ ਪੈਦਾ ਹੋ ਜਾਂਦੇ ਆ। ਇਹ ਜਿਹੜੀ ਮੁਫਤ ਬਿਜਲੀ ਦੇਣ ਦਾ ਪ੍ਰਚਲਨ ਜਿਹੜਾ ਇਹਨਾਂ ਵੱਲੋਂ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਉਸ ਦਾ ਸਿੱਧਾ ਪ੍ਰਭਾਵ ਜਿਹੜਾ ਹੁਣ ਪਾਵਰਕਾਮ ਤੇ ਪੈ ਰਿਹਾ ਤੇ ਪਾਵਰਕਾਮ ਕੋਲ ਇੱਕ ਵੀ ਪੈਸਾ ਜਿਹੜਾ ਉਹ ਖਰੀਦਣ ਵਾਸਤੇ ਹੈ ਨਹੀਂ ਕਿ ਜਿਹੜੀ ਵਾਧੂ ਬਿਜਲੀ ਦੀ ਖਪਤ ਜਿਹੜੀ ਇਸ ਵੇਲੇ ਪੰਜਾਬ 'ਚ ਚੱਲ ਰਹੀ ਆ ਉਸ ਨੂੰ ਪੂਰਾ ਕੀਤਾ ਜਾਵੇ। ਤਾਂ ਜਿਸ ਕਰਕੇ ਇੱਕ ਝੂਮਰ ਨਿਕਲ ਗਿਆ। ਇਹਦੇ ਨਾਲ ਹੀ ਨਾਲ ਜਿਹੜਾ ਸਥਿਤੀਆਂ ਦੂਸਰੇ ਪਾਸੇ ਉਦਯੋਗ ਵਾਲੇ ਨੇ ਜਾਂ ਜਿਹੜੇ ਵਪਾਰਕ ਆ, ਉੱਥੇ ਜਿਹੜੀ ਬਿਜਲੀ ਦੀ ਸਥਿਤੀ ਆ, ਸਰਕਾਰ ਨੇ ਉਹਦੇ ਪੱਧਰ ਤੇ ਵੀ ਕੋਈ ਜਿਹੜਾ ਧਿਆਨ ਜਿਹੜਾ ਉਹ ਨਹੀਂ ਦਿੱਤਾ। 2 ਸਾਲਾਂ ਦੇ ਵਿੱਚ Aam Aadmi Party ਦੀ ਸਰਕਾਰ ਨੇ ਇਹ ਗੱਲ ਕਹੀ ਕਿ ਅਸੀਂ ਮੁਫਤ ਬਿਜਲੀ ਜਿਹੜੀ ਉਹ ਦੇਣੀ ਆ, ਪਰ ਬਿਜਲੀ ਦੀ ਜਿਹੜੀ ਖਪਤ ਵਧਾਉਣ ਵਾਸਤੇ ਪੰਜਾਬ ਦੇ ਅੰਦਰ ਕੋਈ ਵੀ ਯੋਜਨਾ ਜਿਹੜੀ ਆ ਉਹ ਤਿਆਰ ਸਰਕਾਰ ਵੱਲੋਂ ਨਹੀਂ ਜਿਹੜੀ ਕੀਤੀ ਗਈ। ਜਦੋਂ ਕਿ ਦੂਜੇ ਪਾਸੇ ਹਰਿਆਣਾ ਵੇਖ ਲਓ, ਹਿਮਾਚਲ ਚਲੋ ਸਥਿਤੀ ਅਲੱਗ ਤਰ੍ਹਾਂ ਦੀ ਹੈ। ਈਵਨ ਕਿ ਰਾਜਸਥਾਨ ਦੇ ਵਿੱਚ ਵੀ ਉਹਨਾਂ ਦੀਆਂ ਸਰਕਾਰਾਂ ਨੇ ਸਮੇਂ ਦੇ ਮੁਤਾਬਕ, ਸਮੇਂ ਦੀ ਲੋੜ ਦੇ ਮੁਤਾਬਕ ਆਪਣੇ ਪੱਧਰ ਤੇ ਬਿਜਲੀ ਨੂੰ ਵਧਾਉਣ ਦੇ ਕਈ ਯਤਨ ਜਿਹੜੇ ਆ ਉਹ ਕੀਤੇ ਆ। ਪਰ ਪੰਜਾਬ ਸਰਕਾਰ ਸਿਰਫ ਤੇ ਸਿਰਫ ਮੁਫਤ ਬਿਜਲੀ ਦੇ ਕੇ ਇਹ ਸਭ ਝੰਜਟ ਤੋਂ ਜਿਸ ਤਰ੍ਹਾਂ ਕਹਿੰਦੇ ਕਿ ਕਿਸਮ ਨਾਲ ਸੁਰਖਰੂ ਹੋ ਚੁੱਕੀ ਆ। ਨਾ ਤਾਂ ਉਸਨੇ ਕੋਈ ਬਿਜਲੀ ਵਧਾਉਣ ਦੀ ਗੱਲ ਕੀਤੀ ਤੇ ਨਾ ਹੀ ਪਾਵਰਕਾਮ ਨੂੰ ਜਿਹੜਾ ਘਾਟਾ ਪੈ ਰਿਹਾ ਬੀਤੇ ਲੰਮੇ ਸਮੇਂ ਤੋਂ ਉਸ ਨੂੰ ਵਧਾਉਣ ਵਾਸਤੇ ਕੋਈ ਜਿਹੜੇ ਯਤਨ ਨੇ ਉਹਦੇ ਵੱਲੋਂ ਕੀਤੇ ਗਏ ਆ। ਦੂਸਰੇ ਇਹਦੇ ਨਾਲ ਹੀ ਨਾਲ ਜਿਹੜੇ ਸਰਕਾਰੀ ਤੰਤਰ ਪੰਜਾਬ ਸਰਕਾਰ ਦਾ ਹੋਰ ਹੈਗਾ, ਉਹਨਾਂ ਦਾ ਵੀ ਲੱਖਾਂ ਜਿਹੜਾ ਬਕਾਇਆ ਜਿਹੜਾ ਆ ਪਾਵਰਕਾਮ ਦਾ ਉਹਨਾਂ ਮਹਿਕਮਿਆਂ ਵੱਲੋਂ, ਚਾਹੇ ਉਹ ਪੁਲਿਸ ਵਿਭਾਗ ਆ ਚਾਹੇ ਹੋਰ ਵਿਭਾਗ ਨੇ, ਉਹਨਾਂ ਦਾ ਬਕਾਇਆ ਵੀ ਸਰਕਾਰ ਨੇ ਅਜੇ ਪਾਵਰਕਾਮ ਨੂੰ ਦਿੱਤਾ ਨਹੀਂ ਆ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਜਿਹੜੀ ਪਾਵਰਕਾਮ ਦੀ ਮਾਲੀ ਸਥਿਤੀ ਆ ਉਹ ਕਹਿੰਦੇ ਇੰਨੀ ਤਰਸਯੋਗ ਹੋ ਚੁੱਕੀ ਹੈ ਕਿ ਉਹਨਾਂ ਕੋਲ ਤਨਖਾਹਾਂ ਦੇਣ ਵਾਸਤੇ ਵੀ ਪੈਸੇ ਜਿਹੜੇ ਉਹ ਨਹੀਂ ਹੈਗੇ। ਉਹ ਤਾਂ ਚਲੋ ਇੱਕ ਅਲੱਗ ਇਸ਼ੂ ਹੈ ਤਨਖਾਹਾਂ ਦੇਣ ਦੇ, ਪਰ ਹੁਣ ਜਿਸ ਤਰੀਕੇ ਨਾਲ ਮੁਫਤ ਬਿਜਲੀ ਦੇਣਾ ਤੇ ਦੂਸਰੇ ਪਾਸੇ ਬਿਜਲੀ ਦੀ ਖਪਤ ਵਧਣਾ, ਇਹਦੇ ਕਾਰਨ ਪਾਵਰਕਾਮ ਕੋਲ ਹੁਣ ਕੱਟ ਲਾਉਣ ਤੋਂ ਇਲਾਵਾ ਕੋਈ ਵੀ ਜਿਹੜਾ ਕੰਮ ਨਹੀਂ ਰਹਿ ਗਿਆ। ਬਿਜਲੀ ਦੇ ਕੱਟ ਜਿਹੜੇ ਇਸ ਵੇਲੇ ਲੱਗ ਰਹੇ ਤੁਹਾਡੇ ਨਾਲ ਕਰ ਰਹੇ ਹਾਂ, ਇਸ ਵੇਲੇ ਸੁਖਵਿੰਦਰ ਜੀ ਕੱਟ ਲੱਗਾ, ਸਵੇਰੇ 9 ਵਜੇ ਦਾ ਕੱਟ ਲੱਗਾ ਤੇ ਪਤਾ ਨਹੀਂ ਬੱਤੀ ਕਦੋਂ ਆਉਣੀ ਤੇ ਕਦੋਂ ਨਹੀਂ ਆਉਣੀ। ਜਦੋਂ ਕਿ ਦੂਜੇ ਪਾਸੇ ਟੈਂਪਰੇਚਰ ਜਿਹੜਾ ਸੁਖਵਿੰਦਰ ਜੀ ਉਹ ਇਸ ਵੇਲੇ 38 ਜਾਂ 39 ਜਿਹੜਾ ਪਹੁੰਚ ਚੁੱਕਾ, ਅਜੇ 10 ਨਹੀਂ ਵਜੇ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪਾਣੀ ਦੀ ਸਮੱਸਿਆ ਵੀ ਜਿਹੜੀ ਸਰਕਾਰ ਆ ਰਹੀ, ਕਿਉਂਕਿ ਜੇਕਰ ਬਿਜਲੀ ਬੰਦ ਹੋਊਗੀ ਤੇ ਜਿਹੜਾ ਕਮੇਟੀ ਘਰਾਂ ਨਗਰ ਨਿਗਮ ਨੂੰ ਜਿਹੜਾ ਪਾਣੀ ਪਹੁੰਚਾਇਆ ਜਾਂਦਾ ਉਹ ਪਾਣੀ ਤੋਂ ਵੀ ਲੋਕ ਜਿਹੜੇ ਤਰਸਦੇ ਪਏ ਆ। ਵੱਖ-ਵੱਖ ਥਾਵਾਂ ਤੇ ਲੋਕਾਂ ਵੱਲੋਂ ਸਰਕਾਰ ਦਾ ਪਿੱਟ ਸਿਆਪਾ ਜਿਹੜਾ ਉਹ ਕੀਤਾ ਜਾ ਰਿਹਾ ਕਿ ਜੇਕਰ ਤੁਸੀਂ ਇਹਨਾਂ ਹਾਲਾਤਾਂ ਨਾਲ ਨਜਿੱਠ ਨਹੀਂ ਸਨ ਸਕਦੇ ਤਾਂ ਫਿਰ ਮੁਫਤ ਬਿਜਲੀ ਦੇਣ ਦੀ ਜ਼ਰੂਰਤ ਨਹੀਂ ਸੀ, ਤੁਸੀਂ ਬਿਜਲੀ ਸਸਤੀ ਜ਼ਰੂਰ ਕਰ ਦਿਓ। ਪਰ ਸਰਕਾਰ ਨੇ ਕੀ ਕੀਤਾ, ਉਧਰੋਂ ਤਾਂ ਬਿਜਲੀ ਫ੍ਰੀ ਕਰ ਦਿੱਤੀ ਤੇ ਦੂਜੇ ਪਾਸੇ 16 ਜੂਨ ਤੋਂ ਬਿਜਲੀ ਦੇ ਟੈਰਿਫ ਜਿਹੜੇ ਆ ਉਹ ਵਧਾ ਦਿੱਤੇ ਗਏ ਆ। ਦੋਹਰੀ ਮਾਰ ਇਸ ਵੇਲੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਪੈ ਰਹੀ ਹੈ ਸਰਕਾਰ ਦੀ ਸਿਰਫ ਇਸ ਗਲਤ ਪਾਲਿਸੀ ਕਰਕੇ ਜਿਹੜੀ ਮੁਫਤ ਬਿਜਲੀ ਦਿੱਤੀ ਦੀ ਉਹਨਾਂ ਸਹੂਲਤ ਕੀਤੀ। ਜਿਹੜੀ ਮੁਫਤ ਬਿਜਲੀ ਸਹੂਲਤ ਸੀ ਉਹ ਸ਼ਾਇਦ ਚੋਣਾਂ ਦੇ ਵਿੱਚ ਆਪਣਾ ਕਾਰਡ ਬਣਾਉਣ ਦੀ ਕੋਸ਼ਿਸ਼ ਕਿ ਸਿਆਸੀ ਲਾਹਾ ਲੈ ਸਕੀਏ, ਤਾਂ ਲੋਕ ਤਾਂ ਸੁਖਵਿੰਦਰ ਜੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਆ ਕਿ ਆਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੀਆਂ 10 ਸੀਟਾਂ ਹਾਰੇ ਨੇ, ਤਾਂ ਉਹਦੇ ਬਦਲੇ ਦੇ ਵਜੋਂ ਹੀ Bhagwant Maan ਦੀ ਸਰਕਾਰ ਨੇ ਜਿਹੜੇ ਬਿਜਲੀ ਦੇ ਟੈਰਿਫ ਜਿਹੜੇ ਉਹ ਰੇਟ ਜਿਹੜੇ ਉਹ ਵਧਾ ਦਿੱਤੇ ਆ। ਤਾਂ ਇਸ ਸਭ ਕਾਸੇ ਦੇ ਵਿੱਚ ਜਿਹੜੀਆਂ ਸਥਿਤੀਆਂ ਨੇ ਇਸ ਵੇਲੇ ਪਾਵਰਕਾਮ ਦੀਆਂ ਸੁਖਵਿੰਦਰ ਜੀ, ਬੜੀਆਂ ਤਰਸਮਈ ਜਿਹੜੀਆਂ ਬਣੀਆਂ ਨੇ। ਇੱਕ ਪਾਸੇ ਲੋਕਾਂ ਦਾ ਦਬਾਅ, ਦੂਜੇ ਪਾਸੇ ਅਣਐਲਾਨੇ ਕੱਟ ਤੇ ਤੀਜੇ ਪਾਸੇ ਮਾਲੀ ਹਾਲਤ ਜਿਹੜੀ ਆ ਪਾਵਰਕਾਮ ਦੀ ਜਿਹੜੀ ਵਿਗੜ ਗਈ ਆ, ਇਹਦੇ ਕਾਰਨ ਜਿਹੜਾ ਅਗਲੇ ਦਿਨਾਂ 'ਚ ਹੋਰ ਜਿਹੜਾ ਗੰਭੀਰ ਸੰਕਟ ਬਿਜਲੀ ਦਾ ਜਿਹੜਾ ਪੈਦਾ ਹੋ ਸਕਦਾ। ਬਾਕੀ ਅਜੇ ਤੱਕ ਇਹਦੇ ਸੰਬੰਧ ਵਿੱਚ ਮਾਨ ਸਰਕਾਰ ਦਾ ਕੋਈ ਵੀ ਬਿਆਨ ਜਿਹੜਾ ਨਹੀਂ ਆਇਆ ਤੇ ਨਾ ਹੀ ਵਿਰੋਧੀ ਧਿਰਾਂ ਨੇ ਕੋਈ ਗੱਲ ਇਹਦੇ ਸੰਬੰਧੀ ਕੀਤੀ ਹੈ। ਪਤਾ ਨਹੀਂ ਕੱਲ੍ਹ ਵਾਲੀ ਜਿਹੜੀ ਤੁਸੀਂ ਪ੍ਰੋਗਰਾਮ 'ਚ ਗੱਲ ਕੀਤੀ ਸ਼ਾਇਦ ਉਹੀ ਗੱਲ ਆ ਕਿ ਵਿਰੋਧੀ ਧਿਰ ਹੈ ਹੀ ਨਹੀਂ, ਪਰ ਇਸ ਦਾ ਖਮਿਆਜਾ ਜਿਹੜਾ ਮੁਫਤ ਬਿਜਲੀ ਦੇਣ ਦਾ ਖਮਿਆਜਾ ਜਿੱਥੇ ਪਾਵਰਕਾਮ ਭੁਗਤ ਰਿਹਾ, ਉੱਥੇ ਨਾਲ ਹੀ ਪੰਜਾਬ ਦੇ ਲੋਕ ਵੀ ਇਸ ਵੇਲੇ ਭੁਗਤਦੇ ਪਏ ਨੇ ਜੀ।
ਇਹ ਸੰਕਟ ਚਲੋ ਅਣਖੀ ਸਾਹਿਬ, ਇਹ ਸਿਰਫ ਇਹ ਇਸ ਪਾਸਿਓਂ ਹੀ ਨਹੀਂਗਾ ਕਿ ਬਿਜਲੀ ਦੇ ਕੱਟ ਲੱਗ ਰਹੇ ਆ, ਸੰਕਟ ਤਾਂ ਜਿਹੜਾ ਇਸ ਪਾਸਿਓਂ ਵੀ ਆ ਕਿ ਇਹ ਬਿਜਲੀ ਜਿਹੜੀ ਫ੍ਰੀ ਦਿੱਤੀ ਜਾ ਰਹੀ ਆ, ਇਹਦੇ ਨਾਲ ਵਿੱਤੀ ਤੌਰ ਤੇ ਵੀ ਜਿਹੜਾ ਉਹ ਪੰਜਾਬ ਸਰਕਾਰ ਤੇ ਜਿਹੜਾ ਉਹ ਸੰਕਟ ਹੈ ਔਰ PSPCL ਤੇ ਵੀ ਜਿਹੜਾ ਉਹ ਸੰਕਟ ਹੈਗਾ। ਤੇ ਲੋਕਾਂ ਨੇ ਉਦੋਂ ਕਿਹਾ ਵੀ ਸੀ, ਸੁਹਿਰਦ ਲੋਕਾਂ ਨੇ, ਕਿ ਭਾਈ ਇਸ ਚੀਜ਼ ਨੂੰ ਤੁਸੀਂ ਪਹਿਲਾਂ ਘੋਖ ਲਓ, ਪਰ ਸਰਕਾਰ ਕਹਿੰਦੀ ਸੀ ਕਿ ਨਹੀਂ, ਅਸੀਂ ਤਾਂ ਜੀ ਦੂਜੇ ਪਾਲਿਸੀਆਂ ਬਣਾ ਕੇ ਪੈਸੇ ਹੀ ਇੰਨੇ ਲੈ ਲੈਣੇ ਆ ਤੇ ਅਸੀਂ ਫਾਇਦੇ 'ਚ ਹੀ ਇੰਨਾ ਚਲੇ ਜਾਣਾ ਸਰਕਾਰ ਨੇ, ਤੇ ਅਸੀਂ ਜਿਹੜਾ ਉਹ ਫਾਇਦੇ ਵਾਲਾ ਪੈਸਾ ਇੱਧਰਲੇ ਪਾਸੇ ਲੋਕਾਂ ਨੂੰ ਸਹੂਲਤ ਦੇ ਵਿੱਚ ਦੇ ਦੇਣਾ। ਪਰ ਹੁਣ ਜਿਹੜੀ ਉਹ ਜੀਭ ਨਿਕਲੀ ਪਈ ਆ ਸਰਕਾਰ ਦੀ, ਤੇ ਜੀਭ ਇਹਨਾਂ ਨੇ ਹੁਣ ਅੱਗੇ ਲੋਕਾਂ ਦੀ ਕਢਾ ਲੈਣੀ ਆ, ਇਹਨਾਂ ਦੀ ਤਾਂ ਨਿਕਲਣੀ ਕਾਹਦੀ ਹੈ। ਇਹਨਾਂ ਨੇ ਤਾਂ ਚਲੋ ਸਰਕਾਰੀ ਕੋਠੀਆਂ ਦੇ ਵਿੱਚ ਜੇ ਲਾਈਟ ਚਲੀ ਜਾਂਦੀ ਹੈ ਤਾਂ ਜਨਰੇਟਰ ਚੱਲ ਪੈਂਦੇ ਆ, ਤੇ ਜਨਰੇਟਰ ਦੇ ਵਿੱਚ ਤੇਲ ਵੀ ਜਿਹੜਾ ਉਹ ਆਪਣੀ ਪੈਸਿਆਂ ਨਾਲ ਜਾਂਦਾ, ਇਹਨਾਂ ਨੂੰ ਤਾਂ ਕੋਈ ਚੱਕਰ ਨਹੀਂ। ਚੱਕਰ ਜਿਹੜਾ ਉਹ ਤੁਹਾਡੇ ਮੇਰੇ ਵਰਗੇ ਆਮ ਲੋਕਾਂ ਨੂੰ ਆ। ਦੇਖਦੇ ਆ ਕਿ ਹੁਣ ਇਸ ਬਿਜਲੀ ਸੰਕਟ ਦੇ ਵਿੱਚੋਂ ਕਿਵੇਂ ਨਿਕਲਦੇ ਆ। ਔਰ ਦੂਜੇ ਪਾਸਿਓਂ ਇਸ ਬਿਜਲੀ ਸੰਕਟ ਦਾ ਨੁਕਸਾਨ ਅਣਖੀ ਸਾਹਿਬ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ ਜਲੰਧਰ ਦੇ ਵਿੱਚ, ਉਹਦੇ ਤੇ ਵੀ ਹੋਊਗਾ, ਔਰ ਵੱਡੇ ਵੱਡੇ ਕੱਟ ਲੱਗਣੇ, ਔਰ ਦੂਜੇ ਪਾਸਿਓਂ ਇਹ ਬਿਜਲੀ ਮਹਿੰਗੀ ਜਿਹੜੀ ਆ ਉਹ ਕਰ ਦੇਣੀ। ਔਰ ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਜਲੰਧਰ ਵੈਸਟ ਇਲਾਕੇ ਦੇ ਵਿੱਚ ਸਪੋਰਟਸ ਇੰਡਸਟਰੀ ਬਹੁਤ ਹੈ, ਔਰ ਲੋਕਾਂ ਨੇ ਘਰਾਂ ਦੇ ਵਿੱਚ ਵੀ ਜਿਹੜਾ ਉਹ ਬਿਜਲੀ ਦਾ ਮਾਫ ਕਰਨਾ ਇਹ ਸਮਾਨ ਸਪੋਰਟਸ ਦਾ ਬਣਾਉਣਾ ਸ਼ੁਰੂ ਕੀਤਾ, ਤੇ ਇਹ ਬਿਜਲੀ ਦੇ ਕੱਟਾਂ ਦੇ ਕਾਰਨ, ਉੱਪਰੋਂ ਬਿਜਲੀ ਮਹਿੰਗੀ ਦੇ ਕਾਰਨ ਇਹ ਨੁਕਸਾਨ ਜਿਮਨੀ ਚੋਣ ਜਲੰਧਰ ਦੇ ਵਿੱਚ ਭੁਗਤਣਾ ਪੈ ਸਕਦਾ ਇਹਨਾਂ ਨੂੰ।
ਸੁਖਵਿੰਦਰ ਜੀ, ਉਹ ਤਾਂ ਸੁਭਾਵਿਕ ਆ ਕਿ ਜਿਸ ਤਰੀਕੇ ਨਾਲ ਲੋਕ ਇਸ ਵੇਲੇ ਬਿਜਲੀ ਕੱਟਾਂ ਤੋਂ ਦੁਖੀ ਹੈ ਤੇ ਦੂਜੇ ਪਾਸੇ 16 ਜੂਨ ਤੋਂ ਰੇਟ ਜਿਹੜੇ ਵੱਧ ਚੁੱਕੇ ਆ, ਤਾਂ ਲੋਕਾਂ ਦਾ ਇਸ ਦਾ ਪ੍ਰਭਾਵ ਤਾਂ ਇਹਨਾਂ ਚੋਣਾਂ ਤੇ ਪਏਗਾ ਪਏਗਾ, ਜਿਮਨੀ ਚੋਣ ਤੇ ਪਏਗਾ ਪਏਗਾ। ਕਿਉਂਕਿ ਜਲੰਧਰ ਪੱਛਮੀ ਤੋਂ ਜਿਸ ਤਰੀਕੇ ਨਾਲ ਤੁਸੀਂ ਸਪੋਰਟਸ ਦੀ ਗੱਲ ਕਰ ਰਹੇ ਜੀ, ਉਹ ਤਾਂ ਚਲੋ ਇੱਕ ਅਲੱਗ ਇਸ਼ੂ ਆ। ਜਿਸ ਤਰੀਕੇ ਨਾਲ Aam Aadmi Party ਦਾ ਉੱਥੋਂ ਉਮੀਦਵਾਰ ਪਵਨ ਢਿੱਲੋਂ 15,000 ਵੋਟਾਂ ਜਿਹੜੀਆਂ ਉਸਨੇ ਲਈਆਂ, ਤੀਜੇ ਨੰਬਰ ਤੇ ਰਿਹਾ, ਤੇ ਦੂਜੇ ਪਾਸੇ ਸਰਕਾਰ ਨੇ ਸ਼ਾਇਦ ਆਪਣਾ ਗੁੱਸਾ ਕੱਢਣ ਕਰਕੇ ਬਿਜਲੀ ਦੇ ਰੇਟ ਜਿਹੜੇ ਉਹ ਵਧਾ ਦਿੱਤੇ ਨੇ, ਤੇ ਇਹ ਜੋ ਕੁਝ ਚੱਲਦਾ ਪਿਆ ਇਸ ਦਾ ਪ੍ਰਭਾਵ ਤਾਂ ਇਸ ਜਿਮਨੀ ਚੋਣ ਤੇ ਸਰਕਾਰ ਦੇ ਉੱਤੇ ਪਏਗਾ ਪਏਗਾ। ਸ਼ਾਇਦ ਇਹੋ ਹੀ ਕਾਰਨ ਆ ਕਿ Bhagwant Maan ਹੋਣਾਂ ਨੇ ਆਣ ਕੇ ਆਪਣਾ ਆਰਜੀ ਡੇਰਾ ਜਿਹੜਾ ਉੱਥੇ ਲਾ ਲਿਆ ਕਿ ਇਸ ਚੀਜ਼ ਨੂੰ ਸ਼ਾਇਦ ਲੋਕਾਂ ਨੂੰ ਪਾਸੇ ਕਰ ਸਕੀਏ, ਲੋਕਾਂ ਦਾ ਧਿਆਨ ਦੂਜੇ ਪਾਸੇ ਕਰ ਸਕੀਏ ਕਿ ਹਾਂ ਵੀ ਮੁੱਖ ਮੰਤਰੀ ਸਾਹਿਬ ਇੱਥੇ ਆ ਗਏ ਨੇ। ਲੋਕਾਂ ਨੇ ਮੁੱਖ ਮੰਤਰੀ ਦੇ ਚਿਹਰੇ ਨੂੰ ਨਹੀਂ ਵੇਖਣਾ, ਲੋਕਾਂ ਨੇ ਆਪਣੀਆਂ ਮਿਲ ਰਹੀਆਂ ਸਹੂਲਤਾਂ ਨੂੰ ਵੇਖਣਾ ਹੈਗਾ ਕਿ ਹਾਂ ਭਈ ਉਹਨਾਂ ਨੂੰ ਰੋਜੀ ਰੋਟੀ ਠੀਕ ਮਿਲ ਰਹੀ ਆ, ਕੀ ਸਰਕਾਰ ਦੀ ਇਸ ਨੀਤੀ ਨਾਲ ਉਹਨਾਂ ਦਾ ਕੰਮਕਾਜ ਜਾਂ ਉਦਯੋਗਤਾ ਪ੍ਰਭਾਵਿਤ ਨਹੀਂ ਹੋ ਰਿਹਾ। ਲੋਕਾਂ ਨੇ ਇਹ ਵੇਖਣਾ, ਲੋਕਾਂ ਨੇ ਮੁੱਖ ਮੰਤਰੀ ਦਾ ਚਿਹਰਾ ਨਹੀਂ ਵੇਖਣਾ ਕਿ ਮੁੱਖ ਮੰਤਰੀ ਸਾਹਿਬ ਜਲੰਧਰ 'ਚ ਆਣ ਕੇ ਬਹਿ ਗਏ ਆ ਤੇ ਜਲੰਧਰ ਸਵਰਗ ਬਣ ਜਾਊਗਾ। ਬਿਜਲੀ ਦਾ ਕੱਟਾਂ ਦਾ ਜੇਕਰ ਇਹੋ ਹਾਲ ਰਿਹਾ ਤੇ ਦੂਸਰੇ ਪਾਸੇ ਜਿਸ ਤਰੀਕੇ ਨਾਲ ਮੈਂ ਪਹਿਲਾਂ ਗੱਲ ਬਾਰ-ਬਾਰ ਕਰ ਰਿਹਾ ਕਿ ਰੇਟ ਜਿਹੜੇ ਵੱਧ ਗਏ ਨੇ, ਇਸ ਦਾ ਖਮਿਆਜਾ ਤਾਂ ਸੁਖਵਿੰਦਰ ਜੀ ਸੁਭਾਵਕ ਆ ਇਹਨਾਂ ਚੋਣਾਂ ਦੇ ਵਿੱਚ Aam Aadmi Party ਦੇ ਉਮੀਦਵਾਰ ਨੂੰ ਭੁਗਤਣਾ ਜਿਹੜਾ ਪੈ ਸਕਦਾ ਹੈਗਾ।
ਚਲੋ ਬਿਲਕੁਲ ਬਿਲਕੁਲ, ਦੇਖਦੇ ਹਾਂ ਕਿ ਹੁਣ ਇਸ ਸਥਿਤੀ ਦੇ ਨਾਲ Bhagwant Maan ਕਿਵੇਂ ਨਜਿੱਠਦੇ ਆ, ਪਰ ਸੰਕਟ ਦੇ ਵਿੱਚ ਜ਼ਰੂਰ Bhagwant Maan ਜਿਹੜੇ ਇਸ ਵਕਤ ਜਿਹੜਾ ਉਹ ਫਸੇ ਹੋਏ ਹੈਗੇ ਆ। ਅਣਖ ਸਾਹਿਬ, ਦੂਜੇ ਪਾਸੇ ਆਪਾਂ ਜਿਹੜੀ ਗੱਲ ਕਰ ਲਈਏ, ਹੁਣ ਹਿਮਾਚਲ ਦੇ ਵਿੱਚ ਜਿਹੜਾ NRI ਜੋੜੇ ਦੇ ਨਾਲ ਕੁੱਟਮਾਰ ਹੋਈ ਹੈ ਪੰਜਾਬ ਦੇ ਨਾਲ, ਔਰ ਉਹ ਮਸਲਾ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਉਹ ਭਖ ਚੁੱਕਿਆ, ਔਰ ਉੱਥੇ charanjit singh channi ਹੋਣਾਂ ਨੇ ਦਿਲ ਇਸ ਤਰੀਕੇ ਨਾਲ ਜਿੱਤ ਲਿਆ ਕਿ ਜਿੱਥੇ ਮੁੱਖ ਮੰਤਰੀ Bhagwant Maan ਦੀ ਜ਼ਿੰਮੇਵਾਰੀ ਸੀ, ਜਿੱਥੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਭਾਈ ਇਸ ਮਸਲੇ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦਾ ਕੋਈ ਮੰਤਰੀ ਸਰਕਾਰ ਦੇ ਨੁਮਾਇੰਦੇ ਦੇ ਨਾਲ ਗੱਲਬਾਤ ਕਰਦਾ ਹਿਮਾਚਲ ਪ੍ਰਦੇਸ਼ ਦੇ ਨਾਲ ਜਾਂ ਉੱਥੋਂ ਦੇ ਮੁੱਖ ਮੰਤਰੀ ਦੇ ਨਾਲ, ਇਹਨਾਂ ਨੇ ਤਾਂ ਨਹੀਂ ਕੀਤੀ। ਤਾਂ charanjit singh channi ਨੇ ਜ਼ਰੂਰ ਮੁੱਖ ਮੰਤਰੀ ਸੁੱਖੂ ਦੇ ਨਾਲ ਗੱਲਬਾਤ ਕੀਤੀ ਔਰ ਇੱਕ ਗੱਲ ਉਹਨਾਂ ਨੇ ਬੜੀ ਵਧੀਆ ਕਹੀ ਕਿ ਜਿਹੜਾ ਕੰਗਣਾ ਵਾਲੇ ਮਸਲੇ ਦੇ ਨਾਲ ਜੋੜ ਕੇ ਇਸ ਮਸਲੇ ਨੂੰ ਜਿਹੜਾ ਅੰਜਾਮ ਇਸ ਘਟਨਾ ਨੂੰ ਦਿੱਤਾ ਗਿਆ, ਇਹ ਨਫ਼ਰਤ ਦੀ ਰਾਜਨੀਤੀ ਹੈ ਔਰ ਇਹ ਨਫ਼ਰਤ ਦੀ ਰਾਜਨੀਤੀ ਕਹਿੰਦੇ BJP ਫੈਲਾ ਰਹੀ ਹੈ ਔਰ ਅਸੀਂ ਹਿਮਾਚਲ ਅਤੇ ਪੰਜਾਬ ਦੇ ਲੋਕਾਂ ਦਾ ਆਪਸੀ ਰਿਸ਼ਤਾ ਜਿਹੜਾ ਉਹ ਕਹਿੰਦੇ ਅਸੀਂ ਖਰਾਬ ਨਹੀਂ ਹੋਣ ਦੇਣਾ, ਅਸੀਂ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਰੱਖਣੀ ਹੈ। ਤੇ ਇਸ ਤਰੀਕੇ ਦੇ ਨਾਲ ਕਹਿੰਦੇ ਕਿ ਆਪਾਂ ਨਫ਼ਰਤ ਦੀ ਰਾਜਨੀਤੀ ਜਿਹੜੀ ਆ ਉਹ BJP ਦੀ ਚੱਲਣ ਨਹੀਂ ਦੇਣੀ, ਆਪਾਂ ਦੋਵਾਂ ਸੂਬਿਆਂ ਦੇ ਵਿੱਚ, ਦੋਵਾਂ ਸੂਬਿਆਂ ਦੇ ਲੋਕਾਂ ਦੇ ਵਿੱਚ ਪਿਆਰ ਜਿਹੜਾ ਉਹ ਬਣਾਈ ਰੱਖਣਾ। ਤੇ ਕਹਿੰਦੇ ਕਿ ਸਾਡੇ ਇਸ ਜੋੜੇ ਨੂੰ ਤੁਸੀਂ ਇਨਸਾਫ ਜ਼ਰੂਰ ਦਿਵਾਓ ਔਰ ਪਤਾ ਕਰੋ ਕਿ ਇਹ ਗੱਲਬਾਤ ਜਿਹੜੀ ਆ ਕੀ ਹੋਈ ਆ, ਸਾਡੇ ਜੋੜੇ ਨੂੰ ਇਨਸਾਫ ਦਿਵਾਓ। ਜਦ ਕਿ ਇਹਦੇ ਵਿੱਚ ਲੋੜ ਜਿਹੜੀ ਆ ਜ਼ਿਆਦਾ ਹਿਮਾਚਲ ਦੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਜੇ ਸਾਡਾ ਪੰਜਾਬ ਦਾ ਟੂਰਿਸਟ ਜਾਣਾ ਬੰਦ ਹੋ ਗਿਆ ਤਾਂ ਹਿਮਾਚਲ ਵਾਲਿਆਂ ਦੀ ਜੀਭ ਨਿਕਲ ਜਾਣੀ ਆ। ਪਰ ਫਿਰ ਵੀ charanjit singh channi ਹੋਣਾਂ ਨੇ ਇੱਕ ਸੁਹਿਰਦਤਾ ਦਿਖਾਉਂਦਿਆਂ ਪੰਜਾਬ ਦੇ ਉਸ ਜੋੜੇ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ ਔਰ ਸੁੱਖੂ ਹੋਣਾਂ ਦੇ ਨਾਲ ਗੱਲਬਾਤ ਕੀਤੀ, ਜਦ ਕਿ ਕੁਝ ਲੀਡਰਾਂ ਨੇ ਤੇ ਸਿਆਸਤ ਕੀਤੀ ਤੇ ਪੰਜਾਬ ਸਰਕਾਰ ਜਿਹੜੀ ਆ ਉਹ ਸਿਰਫ ਚੁੱਪ ਹੀ ਚੁੱਪ ਹੈ। ਮੁੱਖ ਮੰਤਰੀ Bhagwant Maan ਨੂੰ ਚਾਹੀਦਾ ਸੀ ਕਿ ਮੁੱਖ ਮੰਤਰੀ ਸੁੱਖੂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਦੇ, ਉੱਥੇ ਤੱਕ ਪਹੁੰਚ ਜਾਂਦੇ ਆ। ਜਦੋਂ ਕੇਜਰੀਵਾਲ ਨੂੰ ਚੱਕ ਲੈਂਦੇ ਆ ਉਦੋਂ Bhagwant Maan ਜ਼ਰੂਰ ਦਿੱਲੀ ਪਹੁੰਚ ਜਾਂਦੇ ਆ, ਤੇ ਜਦੋਂ ਸਾਡੇ ਇਸ ਤਰੀਕੇ ਨਾਲ ਲੋਕਾਂ ਦੇ ਨਾਲ ਕਿਤੇ ਬਾਹਰਲੇ ਸੂਬਿਆਂ ਦੇ ਵਿੱਚ ਧੱਕਾ ਹੁੰਦਾ ਉੱਥੇ ਮੁੱਖ ਮੰਤਰੀ ਚੁੱਪ ਰਹਿੰਦੇ ਆ। ਕਿਵੇਂ ਦੇਖਦੇ ਹੋ charanjit singh channi ਹੋਰਾਂ ਦੇ ਇਸ ਪਹਿਲ?
ਸਿੱਧੂ ਸਾਹਿਬ, charanjit singh channi ਦੀ ਇਹ ਖਾਸੀਅਤ ਹੈ, ਇਹ ਸੁਹਿਰਦਤਾ ਕਿ ਉਹ ਇਹੋ ਜਿਹੇ ਮੁੱਦਿਆਂ ਤੇ ਹਮੇਸ਼ਾ ਪੰਜਾਬ ਦੇ ਨਾਲ ਤੇ ਪੰਜਾਬੀ ਲੋਕਾਂ ਦੇ ਨਾਲ ਹਮੇਸ਼ਾ ਉਹ ਖਲੋਤੇ ਨਜ਼ਰ ਆਏ ਆ।
ਤੁਸੀਂ ਇਹ ਗੱਲ ਜਿਹੜੀ ਕਰ ਰਹੇ ਜੇ ਟੈਲੀਫੋਨ ਵਾਲੀ ਗੱਲ ਸੁਖਵਿੰਦਰ ਸੁੱਖੂ ਦੀ, ਇਹ ਗੱਲ ਤਾਂ ਚਲੋ ਆਪਾਂ ਬਾਅਦ ਚ ਕਰਦੇ ਹਾਂ। ਜੇ charanjit singh channi ਦੀ ਸੁਹਿਰਦਤਾ ਨੂੰ ਵੇਖਣਾ ਹੋਵੇ ਪੰਜਾਬ ਦੇ ਪ੍ਰਤੀ ਜਾਂ ਪੰਜਾਬੀਆਂ ਦੇ ਪ੍ਰਤੀ, ਤਾਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ Narendra Modi ਦਾ ਕਾਫਲਾ ਕਿਸਾਨਾਂ ਨੇ ਡੱਕਿਆ, ਜਦੋਂ ਉਹ ਚੋਣਾਂ ਤੋਂ ਪਹਿਲਾਂ, ਤਾਂ ਉਸ ਵਕਤ ਸਾਰਾ ਨਜ਼ਲਾ ਜਿਹੜਾ ਸੀ charanjit singh channi ਤੇ ਡਿੱਗਾ ਸੀ। ਤੇ charanjit singh channi ਨੇ ਇਹ ਗੱਲ ਕਹੀ ਸੀ ਕਿ ਮੈਂ ਆਪਣੇ ਲੋਕਾਂ ਦੇ ਉੱਤੇ ਡਾਂਗਾ ਨਹੀਂ ਵਰ੍ਹਾ ਸਕਦਾ, ਮੈਂ ਆਪਣੇ ਕਿਸਾਨਾਂ ਦੇ ਉੱਤੇ ਗੋਲੀ ਨਹੀਂ ਚਲਵਾ ਸਕਦਾ, ਜੋ ਮਰਜ਼ੀ ਹੋ ਜਾਵੇ ਮੈਂ ਕੇਂਦਰ ਸਰਕਾਰ ਦੀ ਨਾਰਾਜ਼ਗੀ ਝੱਲੂੰਗਾ, ਪਰ ਮੈਂ ਆਪਣੇ ਲੋਕਾਂ ਨੂੰ ਕੋਈ ਨੁਕਸਾਨ ਨਹੀਂ ਹੋਣ ਦੇਣਾ। ਇਹ ਮੈਨੂੰ ਅੱਜ ਤੱਕ ਯਾਦ ਆ ਕਿ charanjit singh channi ਦੀ ਇਹ ਸਟੇਟਮੈਂਟ ਆਈ। ਤੇ ਹੁਣ ਜਿਸ ਤਰੀਕੇ ਨਾਲ ਆ ਸਪੈਨਿਸ਼ ਜੋੜੇ ਨਾਲ ਹਿਮਾਚਲ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰਦੀ ਆ, ਤਾਂ charanjit singh channi ਹੁਣੀ ਸਪੈਸ਼ਲ ਫੋਨ ਕਰਕੇ ਆਪਣੇ ਹਮਰੁਤਬਾ ਤਾਂ ਨਹੀਂ ਕਹਿ ਸਕਦੇ, ਇੱਕ ਪਾਸੇ ਸਾਬਕਾ ਤੇ ਦੂਜੇ ਪਾਸੇ ਮੁੱਖ ਮੰਤਰੀ ਨੂੰ ਫੋਨ ਕਰਦੇ ਹਿਮਾਚਲ ਦੇ ਨੂੰ, ਤੇ ਪੂਰੀ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਕਹਿੰਦੇ ਨੇ ਕਿ ਇਨਸਾਫ ਦੀ ਮੰਗ ਕਰਦੇ ਨੇ ਔਰ ਪੂਰਨ ਤੌਰ ਤੇ ਸੁਹਿਰਦਤਾ ਦੇ ਨਾਲ ਉਹਨਾਂ ਨੇ ਜਿਹੜੀ ਉਹ ਗੱਲ ਕੀਤੀ। ਹੁਣ ਇਹ ਵੇਖਣਾ ਆ ਕਿ ਜਿਹੜੇ ਹਿਮਾਚਲ ਪ੍ਰਦੇਸ਼ ਦੇ ਜਿਹੜੇ CM ਨੇ ਉਹ ਇਸ ਚੀਜ਼ ਦੇ ਉੱਤੇ ਕੀ ਐਕਸ਼ਨ ਲੈਂਦੇ ਆ ਜਾਂ ਕੀ ਐਕਸ਼ਨ ਨਹੀਂ ਲੈਂਦੇ। ਤਾਂ ਸੁਖਵਿੰਦਰ ਜੀ, charanjit singh channi ਦੀ ਇਹ ਜੋ ਉਸ ਤਰ੍ਹਾਂ ਕੀਤਾ, ਜਿਹੜਾ ਇਹ ਰੋਲ ਨਿਭਾਇਆ, ਇਹ ਜਿਹੜੀ ਭੂਮਿਕਾ ਨਿਭਾਈ ਆ, ਔਰ ਸਿੱਖ ਜਥੇਬੰਦੀਆਂ ਜਿਸ ਤਰੀਕੇ ਨਾਲ ਪ੍ਰੈਸ ਨੋਟ ਲੈ ਕੇ ਜਾਂ ਐਪਲੀਕੇਸ਼ਨ ਲੈ ਕੇ ਉਹਦੇ ਕੋਲ ਜਾਂਦੀਆਂ ਨੇ ਤੇ ਉਹ ਤੁਰੰਤ ਕਾਰਵਾਈ ਕਰਦੇ ਆ, ਇਹਦੇ ਨਾਲ charanjit singh channi ਦਾ ਕੱਦ ਜਿਹੜਾ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹੋਰ ਵੱਧਦਾ ਆ, ਜਿਹੜਾ ਪਹਿਲਾਂ ਵੀ ਬਤੌਰ ਸਾਬਕਾ ਮੁੱਖ ਮੰਤਰੀ, ਤੇ ਜਿਸ ਤਰੀਕੇ ਨਾਲ ਉਹਨਾਂ ਨੇ ਹੁਣ ਇਹ ਭੂਮਿਕਾ ਨਿਭਾਈ ਆ, ਵਾਕਈ ਇਹ ਸ਼ਲਾਘਾ ਦੀ ਪਾਤਰ ਨੇ। ਹੁਣ ਗੱਲ ਕਰਦੀ ਹੈ ਮੌਜੂਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ Bhagwant Maan ਉਹਨਾਂ ਦੀ। Bhagwant Maan ਤਾਂ ਵੈਸੇ ਕਹਿ ਦਿੰਦੇ ਆ ਕਿ ਮੈਂ 3 ਕਰੋੜ ਪੰਜਾਬੀਆਂ ਦਾ ਕਸਟੋਡੀਅਨ ਆ, ਮੁਖੀ ਆ, ਤਾਂ ਫਿਰ ਜੇਕਰ ਤੁਸੀਂ ਮੁਖੀ ਹੋਣ ਦਾ ਦਾਅਵਾ ਕਰਦੇ ਜੀ, ਤਾਂ ਫਿਰ ਮੁੱਖ ਮੰਤਰੀ ਸਾਹਿਬ ਤੁਹਾਨੂੰ ਪੰਜਾਬ ਦੇ ਇਸ ਜੋੜੇ ਦੀ ਜਿਹੜੀ ਹਿਮਾਚਲ 'ਚ ਘਟਨਾ ਹੋਈ, ਹਿਮਾਚਲ ਛੱਡ ਦਿਓ, ਜੇਕਰ ਦੇਸ਼ ਦੇ ਕਿਸੇ ਵੀ ਕੋਨੇ 'ਚ ਨਸਲ, ਕੌਮ, ਰੰਗ ਦੇ ਭੇਦਭਾਵ ਦੇ ਤਹਿਤ ਕਿਤੇ ਵੀ ਕਿਸੇ ਪੰਜਾਬੀ ਦੇ ਨਾਲ ਵਿਤਕਰਾ ਹੁੰਦਾ, ਤਾਂ ਸੁਖਵਿੰਦਰ ਜੀ ਇਹ ਫਿਰ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਇਸ ਜ਼ਿੰਮੇਵਾਰੀ ਨੂੰ ਕਿਸ ਤਰੀਕੇ ਨਾਲ ਨਿਭਾਉਣਾ। ਕਰ ਤੁਸੀਂ ਬੇਸ਼ੱਕ ਕੱਖ ਨਹੀਂ ਸਕਦੇ, ਪਰ ਤੁਸੀਂ ਆਪਣੇ ਹਮ ਰੁਤਬਾ ਨੂੰ ਇੱਕ ਫੋਨ ਕਰਕੇ ਪੰਜਾਬੀਆਂ ਦੀ ਸੁਰੱਖਿਆ ਦਾ ਵਾਸਤੇ ਤਾਂ ਗੱਲ ਕਹਿ ਸਕਦੇ ਜੀ, ਉਹਨਾਂ ਨੂੰ ਜ਼ਰੂਰੀ ਐਕਸ਼ਨ ਲੈਣ ਵਾਸਤੇ ਕਹਿ ਸਕਦੇ ਜੀ। ਪਰ ਸ਼ਾਇਦ ਮੁੱਖ ਮੰਤਰੀ ਸਾਹਿਬ ਨੇ ਕਦੇ ਇਸ ਗੱਲ ਦੀ ਜ਼ਰੂਰਤ ਹੀ ਨਹੀਂ ਸਮਝੀ, ਜਿਸ ਦਾ ਸਿੱਟਾ ਤੁਸੀਂ ਇਹ ਦੇਖ ਲਓ। ਬੜੀ ਸੋਹਣੀ ਤੁਸੀਂ ਗੱਲ ਕੀਤੀ ਆ ਕਿ ਜੇਕਰ ਦਿੱਲੀ 'ਚ ਅਰਵਿੰਦ ਕੇਜਰੀਵਾਲ ਨੂੰ ਕੁਝ ਹੁੰਦਾ ਤਾਂ Aam Aadmi Party ਸਮੁੱਚੀ ਪੰਜਾਬ ਦੀ ਜਿਹੜੀ ਆ ਉਹ ਦਿੱਲੀ ਜਾ ਕੇ ਧਰਨਾ ਲਾ ਦਿੰਦੀ ਆ, ਹਰਜੋਤ ਬੈਂਸ ਵਰਗੇ ਬੰਦੇ ਜਿਹੜੇ ਨੇ ਸੜਕ ਤੇ ਬਹਿ ਜਾਂਦੇ ਨੇ ਕਿ ਹਾਂ ਭਈ ਅਸੀਂ ਆਪਣੇ ਮੁੱਖ ਮੰਤਰੀ ਨੂੰ, ਉਹ ਆਪਣੇ ਸੁਪਰੀਮੋ ਨੂੰ ਕਿਤੇ ਨਹੀਂ ਜਾਣ ਦੇਣਾ। ਪਰ ਜਦੋਂ ਕਿਸੇ ਪੰਜਾਬੀ ਦੇ ਉੱਤੇ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਆ ਤਾਂ ਬਿਆਨ ਤਾਂ ਕੀ, ਕਾਰਵਾਈ ਤਾਂ ਕੀ ਕਰਨੀ, ਬਿਆਨ ਵੀ ਜਿਹੜੇ ਉਹ ਨਹੀਂ ਦਿੰਦੇ। ਖੈਰ ਅੰਮ੍ਰਿਤਸਰ ਪੁਲਿਸ ਨੇ ਜਿਹੜੀ ਹੁਣ ਜ਼ੀਰੋ FIR ਜਿਹੜੀ ਲਾਂਚ ਕਰਦੀ ਆ, ਤਾਂ ਉਸ ਦੀ ਇੱਕ ਕਾਪੀ ਜਿਹੜੀ ਹਿਮਾਚਲ ਪ੍ਰਦੇਸ਼ ਪੁਲਿਸ ਨੂੰ ਵੀ ਭੇਜ ਦਿੱਤੀ ਆ। ਬਾਕੀ ਸੁਖਵਿੰਦਰ ਜੀ, ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਚਾਹਾਂਗਾ, ਬੇਸ਼ੱਕ ਇਸ ਮਸਲੇ ਨੂੰ kangana ranaut ਦੇ ਮਸਲੇ ਨਾਲ ਜੋੜ ਕੇ ਵੇਖਿਆ ਜਾ ਰਿਹਾ, ਪਰ ਉਸ ਬੰਦੇ ਦੀ ਜਿਹੜੀ ਸਟੇਟਮੈਂਟ ਮੈਂ ਸੁਣੀ, ਜਿਹੜੀ ਉਹ ਬੰਦੇ ਨੇ ਸਟੇਟਮੈਂਟ ਦਿੱਤੀ, ਉਸਨੇ ਪਹਿਲਾਂ ਇਹ ਗੱਲ ਕਹੀ ਕਿ ਹਾਂ ਭਾਈ ਉੱਥੇ ਜਿਹੜਾ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ। ਸੋ ਮੇਰੀ ਇੱਕ ਇਹ ਵੀ ਬੇਨਤੀ ਹੈ ਆਪਣੇ ਪੰਜਾਬੀ ਲੋਕਾਂ ਨੂੰ ਕਿ ਜੇਕਰ ਉਹ ਬਾਕੀ ਪ੍ਰਦੇਸ਼ਾਂ 'ਚ, ਵਿਦੇਸ਼ਾਂ 'ਚ, ਦੂਜੇ ਸੂਬਿਆਂ 'ਚ ਜਾਂਦੇ ਨੇ ਤਾਂ ਉੱਥੇ ਉਹਨਾਂ ਵਿਅਕਤੀਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਪੂਰਨ ਧਿਆਨ ਜਿਹੜਾ ਰੱਖਣਾ ਚਾਹੀਦਾ, ਪੂਰਨ ਸੁਹਿਰਦਤਾ ਜਿਹੜੀ ਆ ਉਹ ਜ਼ਰੂਰ ਨਿਭਾ ਲੈਣੀ ਚਾਹੀਦੀ ਆ। ਜ਼ਰੂਰੀ ਨਹੀਂ ਕਿ ਫਿਰ ਇਹੋ ਜਿਹੀਆਂ ਘਟਨਾਵਾਂ ਜੇਕਰ ਵਾਪਰਦੀਆਂ ਨੇ ਤੇ ਉਹਨਾਂ ਨੂੰ ਅਸੀਂ ਹੋਰ ਭੜਕਾ ਕੇ ਲੋਕਾਂ ਨੂੰ ਇੱਕ ਖਲਾਅ ਜਿਹੜਾ ਲੋਕਾਂ ਦੇ ਵਿੱਚ ਪੈਦਾ ਕਰਦੀ। ਹੁਣ ਸੋਸ਼ਲ ਮੀਡੀਆ ਤੇ ਮੈਂ ਇੱਕ ਵੇਖਦਾ ਪਿਆ ਸਾਂ ਕਿ ਨਿਹੰਗ ਸਿੰਘ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਘੇਰ ਕੇ ਖਲੋਤੇ ਸੀ, ਹਾਂ ਵੀ ਕਹਿ ਰਹੇ ਸੀ ਕਿ ਤੁਸੀਂ ਜੇ ਅਸੀਂ ਤੁਹਾਡੇ ਨਾਲ ਇੱਦਾਂ ਦਾ ਕਰੀਏ। ਘੱਟ ਤੋਂ ਘੱਟ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੇ ਵੀ ਰੋਕ ਜਿਹੜੀ ਆ ਉਹ ਪਾਉਣੀ ਚਾਹੀਦੀ ਹੈ। ਜੇਕਰ ਅਸੀਂ ਹਿਮਾਚਲ 'ਚ ਜਾਂਦੇ ਹਾਂ ਤਾਂ ਘੱਟ ਤੋਂ ਘੱਟ ਸਾਨੂੰ ਆਪਣੀ ਜ਼ਿੰਮੇਵਾਰੀ ਦਾ ਵੀ ਉੱਥੇ ਪੂਰਨ ਤੌਰ ਤੇ ਅਹਿਸਾਸ ਹੋਣਾ ਚਾਹੀਦਾ ਤੇ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੀ ਵੀ ਜਿਹੜੀ ਉਹ ਕਦਰ ਜਿਹੜੀ ਉਹ ਕਰਨੀ ਚਾਹੀਦੀ ਆ। ਬਾਕੀ kangana ranaut ਦਾ ਜਿਹੜਾ ਮਸਲਾ ਆ ਉਹ ਇਸ ਵੇਲੇ ਜ਼ਰੂਰ ਹਿਮਾਚਲ 'ਚ ਭਖਿਆ ਆ, ਪਰ ਅਸਲ ਹਰ ਮਸਲੇ ਨੂੰ ਜੇਕਰ ਅਸੀਂ ਇਸ ਤਰੀਕੇ ਨਾਲ ਜੋੜਾਂਗੇ ਤਾਂ ਪੰਜਾਬ ਦੇ ਉੱਤੇ ਵੀ ਉਸ ਦਾ ਜਿਹੜਾ ਪ੍ਰਭਾਵ ਜਿਹੜਾ ਪੈ ਸਕਦਾ। ਜੋ ਸੈਲਾਨੀਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਦੂਜੇ ਸੂਬਿਆਂ 'ਚ ਜਾਂਦੇ ਜੇ ਤਾਂ ਉੱਥੋਂ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਜਿਹੜੀ ਆ ਜ਼ਰੂਰ ਕਰ ਲੈਣੀ ਚਾਹੀਦੀ ਜੀ।
ਬਿਲਕੁਲ ਬਿਲਕੁਲ, ਦੇਖਦੇ ਹਾਂ ਕਿ ਹੁਣ ਇਹਦੇ ਵਿੱਚ ਕੀ ਕੁਝ ਜਿਹੜਾ ਹੁੰਦਾ, ਪਰ ਇੱਕ ਚੰਗਾ ਕਦਮ ਜ਼ਰੂਰ charanjit singh channi ਹੋਰਾਂ ਦਾ ਔਰ ਸਰਕਾਰ ਨੂੰ ਵੀ ਜਿਹੜਾ ਇਹਦੇ ਵਿੱਚ ਪਹਿਲ ਕਰਕੇ ਇਹਦੇ ਵਿੱਚ ਇਨਸਾਫ ਜਿਹੜੀ ਆ ਸਾਡੇ ਨੌਜਵਾਨ ਸਾਡੇ ਜੋੜੇ ਨੂੰ ਦਿਵਾਉਣਾ ਚਾਹੀਦਾ, ਤਾਂ ਜੋ ਜਿਹੜਾ ਅੱਗੇ ਇਹ ਮੈਸੇਜ ਸਪਰੈਡ ਨਾ ਹੋਵੇ ਕਿ ਹਿਮਾਚਲ ਵਾਲੇ ਜਿਹੜੇ ਉਹ ਪੰਜਾਬ ਦੇ ਵਿੱਚ ਨਾ ਜਾਣ, ਉੱਥੇ ਧੱਕਾ ਹੁੰਦਾ, ਤੇ ਪੰਜਾਬ ਵਾਲੇ ਜਿਹੜੇ ਹਿਮਾਚਲ ਦੇ ਵਿੱਚ ਨਾ ਜਾਣ। ਇਹੋ ਜਿਹੇ ਜਿਹੜੇ ਸਬੰਧ ਆ ਉਹ ਖਰਾਬ ਨਹੀਂ ਹੋਣੇ ਚਾਹੀਦੇ ਔਰ ਇਸ ਕਰਕੇ ਇਹ ਸਥਿਤੀਆਂ ਵਿਗੜਨ ਤੋਂ ਪਹਿਲਾਂ ਜਿਹੜੀਆਂ ਸੰਭਾਲਣ ਦੀ ਜ਼ਰੂਰਤ ਹੈਗੀ ਆ। ਚਲੋ ਅਨਿਕ ਸਾਹਿਬ, ਅਗਲੀ ਗੱਲ ਕਰਦੇ ਹਾਂ। ਆਪਾਂ ਰੋਜ਼ਾਨਾ ਗੱਲ ਕਰਦੇ ਹਾਂ ਕਿ ਕਾਂਗਰਸ ਦੇ ਵਿੱਚ ਕਲੇਸ਼ ਹੈ, ਅਕਾਲੀ ਦਲ ਦੇ ਵਿੱਚ ਬਗਾਵਤ ਹੈ, ਦੂਜੇ ਪਾਸੇ ਅੰਦਰ ਖਾਤੇ ਖਾਨਾ ਜੰਗੀ ਜਿਹੜੀ Aam Aadmi Party ਦੇ ਵਿੱਚ ਵੀ ਹੈ। ਪਰ ਹੁਣ ਇਹਦੀ ਐਂਟਰੀ ਜਿਹੜੀ ਹੈ ਕਲੇਸ਼ ਦੀ ਜਾਂ ਖਾਨਾ ਜੰਗੀ ਦੀ ਕਹਿ ਲਓ, ਇਹ ਹੋ ਗਈ ਹੈ BJP ਦੇ ਵਿੱਚ ਵੀ। ਹਾਲਾਂਕਿ ਇਹਨੂੰ ਮੈਂ ਕਲੇਸ਼ ਨਹੀਂ ਕਹੂੰਗਾ, ਪਰ ਨਿਧੜਕ ਸਿੰਘ ਬਰਾੜ ਜਿਹੜੇ ਆ ਉਹ ਕਾਫੀ ਸੁਹਿਰਦ ਪੋਲੀਟੀਸ਼ੀਅਨ ਨੇ ਔਰ ਕਾਫੀ ਪੰਜਾਬ ਦੇ ਮੁੱਦਿਆਂ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਆ ਔਰ ਉਹਨਾਂ ਦੀ ਸੋਚ ਸਮਝ ਵੀ ਪੰਜਾਬ ਦੀ ਸਿਆਸਤ ਨੂੰ ਲੈ ਕੇ ਚੰਗੀ ਹੈ। ਔਰ ਉਹਨਾਂ ਨੇ ਹੁਣ ਇੱਕ ਵੱਡਾ ਬਿਆਨ ਜਿਹੜਾ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਉੱਪਰ ਦਿੱਤਾ ਹੈ। ਰਵਨੀਤ ਸਿੰਘ ਬਿੱਟੂ ਹੋਰਾਂ ਨੇ ਜਿਹੜੇ ਇਹ ਗੱਲਾਂ ਕਹੀਆਂ ਨੇ, ਪਹਿਲਾਂ ਜਿਹੜੀਆਂ ਗੱਲਾਂ ਉਲਟ ਕਰਦੇ ਹੁੰਦੇ ਸੀ, ਖਾਲਿਸਤਾਨ ਦੇ ਉਲਟ ਕਰਦੇ ਹੁੰਦੇ ਸੀ, ਅੰਮ੍ਰਿਤਪਾਲ ਹੋਣਾਂ ਦੇ ਉਲਟ ਬੋਲਦੇ ਹੁੰਦੇ ਸੀ, ਸਿੱਖ ਮਸਲਿਆਂ ਦੇ ਉੱਪਰ ਜਿਹੜਾ ਉਹ ਉਲਟ ਬੋਲਦੇ ਹੁੰਦੇ ਸੀ, ਹੁਣ ਜਦੋਂ ਤੋਂ ਕੇਂਦਰੀ ਮੰਤਰੀ ਜਿਹੜਾ ਉਹ ਬਣੇ ਆ, ਉਹ ਉਸ ਤਰੀਕੇ ਦੇ ਨਾਲ ਹੁਣ ਬਿਆਨ ਦੇਣੇ ਸ਼ੁਰੂ ਕਰ ਗਏ ਆ। ਇੰਜ ਲੱਗਦਾ ਹੈ ਕਿ ਸਿੱਖਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਹੈ ਬਿੱਟੂ ਦੇ ਵੱਲੋਂ, ਇਹ ਬਿਆਨਬਾਜ਼ੀਆਂ ਕਰਕੇ ਭਰਮਾਉਣ ਦੀ ਕੋਸ਼ਿਸ਼ ਹੈ, ਆਪਦੇ ਬਿਆਨਾਂ ਤੋਂ ਹੀ ਪਲਟ ਗਏ। ਹਾਲਾਂਕਿ ਇਹੋ ਜਿਹੇ ਬਿਆਨ ਉਹਨਾਂ ਨੇ ਕਿਸਾਨ ਅੰਦੋਲਨ ਮੌਕੇ ਵੀ ਦਿੱਤੇ ਸੀ ਤੇ ਉਦੋਂ ਵੀ ਉਹ ਪਲਟ ਗਏ ਸੀ, ਪਰ ਹੁਣ ਇਹ ਦੁਬਾਰਾ ਜਿਹੜੇ ਬਿਆਨ ਦਿੱਤੇ ਗਏ ਆ ਕਿ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਾ ਕੇ ਮਿਲੂੰਗਾ ਜੀ, ਮੈਂ ਸਾਰੇ ਮੁੱਦਿਆਂ ਤੇ ਇਦਾਂ ਕਰੂੰਗਾ ਜੀ, ਫਲਾਨਾ ਜੀ, ਉਹ ਬੜਾ ਕੁਝ ਜਿਹੜਾ ਉਹਨਾਂ ਨੇ ਨਾਟਕਬਾਜ਼ੀ ਜੀ ਕੀਤੀ ਹੈ। ਤੇ ਦੂਜੇ ਪਾਸੇ ਹੁਣ ਨਿਧੜਕ ਸਿੰਘ ਬਰਾੜ ਉਹਨਾਂ ਨੂੰ ਪੈ ਨਿਕਲੇ ਆ ਔਰ ਤੱਥਾਂ ਤੇ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਪਾਰਟੀ ਦੀ ਵਿਚਾਰਧਾਰਾ, ਜਿਸ ਪਾਰਟੀ ਨੇ ਤੁਹਾਨੂੰ ਜਿਹੜਾ ਉਹ ਕੇਂਦਰੀ ਰਾਜ ਮੰਤਰੀ ਬਣਾਇਆ ਹਾਰਨ ਦੇ ਬਾਵਜੂਦ, ਹੁਣ ਤੁਸੀਂ ਉਸ ਪਾਰਟੀ ਦੇ ਵਿਚਾਰਧਾਰਾ ਦੇ ਉਲਟ ਹੀ ਚੱਲ ਰਹੇ ਹੋ। ਤੁਹਾਡੀ ਪਾਰਟੀ ਦੀ ਵਿਚਾਰਧਾਰਾ ਹੀ ਇਹ ਹੈ ਨਹੀਂ ਕਿ ਉਹ ਤਾਂ ਉਲਟ ਚੱਲਦੀ ਹੈ ਖਾਲਿਸਤਾਨੀਆਂ ਦੇ, ਤੇ ਤੁਸੀਂ ਇਸ ਤਰੀਕੇ ਦੇ ਨਾਲ ਕੀ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ? ਇੱਕ ਤਰੀਕੇ ਨਾਲ ਬਿੱਟੂ ਦੀ ਪੋਲ ਖੋਲੀ ਹੈ ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਪਾਰਟੀ ਜਿਹੜਾ ਇਹਦਾ ਨੋਟਿਸ ਲਵੇ। ਕਿਵੇਂ ਦੇਖਦੇ ਹੋ ਕਿ ਗੱਲ ਹੁਣ ਕਿੱਧਰ ਨੂੰ ਜਾਊਗੀ?
ਸੁਖਵਿੰਦਰ ਜੀ, ਨਿਧੜਕ ਸਿੰਘ ਬਰਾੜ ਦੇ ਸੰਬੰਧੀ ਤੁਸੀਂ ਜਿਹੜੀ ਟਿੱਪਣੀ ਕੀਤੀ ਜਾਂ ਜਿਹੜੀ ਗੱਲਬਾਤ ਉਹਨਾਂ ਨੇ ਰਵਨੀਤ ਬਿੱਟੂ ਦੇ ਸੰਬੰਧ ਵਿੱਚ ਜਿਹੜਾ ਬਿਆਨ ਦਿੱਤਾ, ਇਹ ਉਹਨਾਂ ਦੀ ਸੁਹਿਰਦਤਾ ਦਾ ਪ੍ਰਗਟਾਵਾ ਕਰਦਾ ਕਿ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਆ ਭਾਈ ਅੰਮ੍ਰਿਤਪਾਲ ਦੇ ਸੰਬੰਧ ਦੇ ਵਿੱਚ, ਇਹ ਜਿਹੜਾ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਹੈਗਾ। ਤਾਂ ਇਹ ਪਾਰਟੀ ਦੀ ਇੱਕ ਸੁਭਾਵਿਕ ਆ ਕਿ ਇਹ ਕਿਸਮ ਦਾ ਵਿਰੋਧ ਜਿਹੜਾ ਰਵਨੀਤ ਬਿੱਟੂ ਦਾ ਨਿਧੜਕ ਸਿੰਘ ਬਰਾੜ ਵੱਲੋਂ ਜਿਹੜਾ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਪਾਰਟੀ ਇਸ ਦਾ ਨੋਟਿਸ ਲਵੇ। ਤਾਂ ਹੁਣ ਪਹਿਲਾਂ ਤਾਂ ਕਰ ਲਈਏ ਆਪਾਂ ਗੱਲ ਰਵਨੀਤ ਸਿੰਘ ਬਿੱਟੂ ਦੀ। ਰਵਨੀਤ ਸਿੰਘ ਬਿੱਟੂ ਇਸ ਵੇਲੇ ਨਵੇਂ-ਨਵੇਂ ਕੇਂਦਰ ਦੇ ਵਿੱਚ ਪੰਜਾਬ ਸਰਕਾਰ ਦੇ ਉਹ ਪੰਜਾਬ ਵੱਲੋਂ ਮੰਤਰੀ ਬਣੇ ਆ। ਤਾਂ ਲੋਕ ਕਹਿੰਦੇ ਹੁੰਦੇ ਨੇ ਕਿ ਜਦੋਂ ਕੋਈ ਨਵਾਂ-ਨਵਾਂ ਮੁਸਲਮਾਨ ਬਣਦਾ ਤਾਂ ਉੱਚੀ ਉਹ ਕਲਮਾ ਜਿਹੜਾ ਉਹ ਪੜ੍ਹਦਾ ਹੈਗਾ ਕਿ ਤਾਰ ਸੁਣ ਲਵੇ। ਇਸ ਸਮੇਂ ਤਾਂ ਉਹ ਆਪਣੇ ਆਪ ਨੂੰ ਬਤੌਰ ਭਾਜਪਾ ਦੇ ਵਿੱਚ ਬਤੌਰ ਇਕਲੌਤੇ ਸਿੱਖ ਨੇਤਾ ਵਜੋਂ ਸਥਾਪਿਤ ਕਰਨ ਦੇ ਚੱਕਰ 'ਚ ਆ, ਤਾਂ ਜੋ ਜਿਹੜੇ ਪੰਥਕ ਹਲਕੇ ਨੇ, ਜਿਹੜੇ ਬੀਤੇ ਲੰਮੇ ਸਮੇਂ ਤੋਂ ਉਹਨਾਂ ਦੇ ਦਰਦ ਸੰਬੰਧੀ ਜਿਹੜੀ ਸ਼ਬਦਾਵਲੀ ਵਰਤਦੇ ਰਹੇ ਆ, ਉਹ ਸ਼ਬਦਾਵਲੀ ਨੂੰ ਧੋ ਕੇ ਆਪਣਾ ਟੌਰ ਬਣਾਉਣ ਦੇ ਮੂਡ ਦੇ ਵਿੱਚ ਨਜ਼ਰ ਆ ਰਹੇ ਆ। ਤਾਂ ਉਹਨਾਂ ਦੀਆਂ ਇਹ ਸਟੇਟਮੈਂਟਾਂ ਆ ਰਹੀਆਂ ਨੇ ਜਿਹਦੇ ਵਿੱਚ ਉਹ ਕਦੀ ਕਹਿ ਦਿੰਦੇ ਨੇ ਕਿ ਮੈਂ ਪੰਜਾਬ ਦੇ ਔਰ ਕੇਂਦਰ ਦੇ ਵਿਚਕਾਰ ਪੁਲ ਬਣਾਂਗਾ। ਭਾਵ ਆਪਣੇ ਆਪ ਨੂੰ ਉਹ ਪੰਜਾਬੀਆਂ ਦਾ ਇੱਕ ਨੇਤਾ, ਸਰਬੋਰ ਨੇਤਾ ਸਿੱਧ ਕਰਨ ਦੇ ਚੱਕਰ ਦੇ ਵਿੱਚ ਨਜ਼ਰ ਆ ਰਹੇ ਆ। ਜੋ ਵੀ ਉਹਨਾਂ ਦੇ ਬੀਤੇ ਦਿਨਾਂ ਦੇ ਬਿਆਨਬਾਜ਼ੀ ਜਿਹੜੀ ਰਹੀ ਹੈ, ਜਿਸ ਤਰੀਕੇ ਦੇ ਉਹ ਬਿਆਨ ਦੇ ਰਹੇ ਆ। ਹੁਣ ਉਹਨਾਂ ਦੀ ਭਾਜਪਾ ਦੇ ਵਿੱਚ ਕਿੰਨੀ ਕੁ ਚੱਲਦੀ ਹੈ ਜਾਂ ਕਿੰਨੀ ਕੁ ਨਹੀਂ ਚੱਲਦੀ, ਇਹ ਤਾਂ ਸਿੱਧੂ ਸਾਹਿਬ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਊਗਾ ਕਿ ਇਹ ਜਿਹੜੇ ਬਿਆਨ ਦਿੱਤੇ ਜਾ ਰਹੇ ਸੀ, ਇਹ ਬਿਆਨ ਕੀ ਮਗਰੋਂ ਭਾਜਪਾ ਦੀ ਗਾਈਡਲਾਈਨ ਜਾਂ ਨੀਤੀ ਦੇ ਤਹਿਤ ਹੀ ਦਿੱਤੇ ਜਾ ਰਹੇ ਸਨ। ਕਿਉਂਕਿ ਸੁਖਵਿੰਦਰ ਜੀ, ਮੈਂ ਇਹ ਗੱਲ ਸਮਝਦਾ, ਜਿੱਥੋਂ ਤੱਕ ਮੇਰੀ ਆਪਣੀ ਸਿਆਸੀ ਸਮਝ ਆ, ਕਿ ਕੋਈ ਵੀ ਬੰਦਾ, ਖਾਸ ਤੌਰ ਤੇ ਰਵਨੀਤ ਸਿੰਘ ਬਿੱਟੂ ਵਰਗਾ ਜਿਹੜਾ ਹਾਰਿਆ ਹੋਇਆ ਬੰਦਾ ਹੋਵੇ ਤੇ ਮੰਤਰੀ ਬਣਾ ਹੋਵੇ, ਮੇਰਾ ਨਹੀਂ ਖਿਆਲ ਕਿ ਆਪਣੀ ਹਾਈ ਕਮਾਨ ਤੋਂ ਬਿਨਾਂ ਹੀ ਆਪਣੇ ਪੱਧਰ ਤੇ ਇਹੋ ਜਿਹੇ ਜਿਹੜੇ ਉਹ ਬਿਆਨ ਦੇ ਦੇਵੇ। ਕਿਤੇ ਨਾ ਕਿਤੇ ਇਸ਼ਾਰਾ ਜਿਹੜਾ ਜ਼ਰੂਰ ਉਤੋਂ ਹੋਇਆ ਹੁੰਦਾ ਤਾਂ ਹੀ ਉਹ ਬੰਦਾ ਬੋਲਦਾ। ਤੇ ਭਾਜਪਾ ਜਿਸ ਤਰੀਕੇ ਨਾਲ ਇਸ ਵੇਲੇ ਸਿੱਖ ਮਸਲਿਆਂ ਨੂੰ ਆਪਣੇ ਪੱਧਰ ਤੇ ਹੱਲ ਕਰਨਾ ਚਾਹੁੰਦੀ ਆ, ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਦੇ ਇਹ ਬਿਆਨ ਉਸੇ ਕੜੀ ਦਾ ਸਿਲਸਿਲਾ ਜਿਹੜੇ ਹੈਗੇ ਨੇ। ਇਹਦੇ ਨਾਲ ਹੀ ਨਾਲ
ਇਹੀ ਦੁਬਿਧਾ ਦੀ ਗੱਲ ਕੀਤੀ ਹੈ ਨਾ, ਇਹੀ ਦੁਬਿਧਾ ਦੀ ਗੱਲ ਕੀਤੀ ਹੈ ਨਿਧੜਕ ਸਿੰਘ ਬਰਾੜ ਹੋਣਾ ਨੇ, ਕਿਉਂਕਿ ਬਹੁਤੇ ਸੱਜਣ ਇਹੀ ਸੋਚਦੇ ਆ ਕਿ ਹੋ ਸਕਦਾ ਹੈ ਕਿ ਜਿਹੜੀ ਇਹ ਚੀਜ਼ ਹੈ, ਇਹ ਜਿਹੜਾ ਬਿਆਨ ਨੇ, ਇਹ ਹੋ ਸਕਦਾ ਕਿ ਹਾਈ ਕਮਾਂਡ ਦੇ ਇਸ਼ਾਰੇ ਤੇ ਹੋਣ, ਪਰ ਬਹੁਤੇ ਸੱਜਣ ਇਹ ਸੋਚਦੇ ਆ ਕਿ ਸਾਡੀ ਪਾਰਟੀ ਦੀ ਇਹ ਵਿਚਾਰਧਾਰਾ ਹੀ ਹੈ ਨਹੀਂਗੀ ਔਰ ਉਹਨਾਂ ਨੇ ਜਿਹੜੀ ਉਹ ਬਣਾ ਲਈ ਹੈ, ਆਪਣੀ ਸਰਕਾਰ ਬਣਾ ਲਈ ਹੈ ਔਰ ਇਹੋ ਜਿਹੀ ਵਿਚਾਰਧਾਰਾ ਤੇ ਉਹ ਚੱਲਦੇ ਹੀ ਨਹੀਂ। ਮਤਲਬ ਇਹ ਦੁਵਿਧਾ ਪੈਦਾ ਹੋ ਗਈ ਹੈ ਨਾ ਲੋਕਾਂ ਦੇ ਅੰਦਰ, ਇਹੀ ਦੁਵਿਧਾ ਤੇ ਉਹਨਾਂ ਨੇ ਗੱਲ ਕੀਤੀ ਹੈ ਜੀ।
ਜੀ ਸੁਖਵਿੰਦਰ ਜੀ, ਇਸ ਦੁਬਿਧਾ ਦਾ ਥੋੜ੍ਹਾ ਜਿਹਾ ਹੁਣ ਆਪਾਂ ਹੋਰ ਥੋੜ੍ਹਾ ਜਿਹਾ ਪਿੱਛੇ ਐਨਾਲਿਸਿਸ ਕਰ ਦਿੰਦੇ ਹਾਂ। ਇਸ ਵੇਲੇ ਭਾਜਪਾ ਦੀ ਵੀ ਸੁਖਵਿੰਦਰ ਜੀ ਕੋਈ ਵਿਚਾਰਧਾਰਾ ਰਹਿ ਨਹੀਂ ਗਈ, ਕਿਉਂਕਿ ਇਸ ਪ੍ਰੋਗਰਾਮ ਕਰਨ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਹੋਰ ਘੋਖ ਕਰ ਰਿਹਾ ਸਾਂ ਤੇ ਮੈਨੂੰ ਜਗਤ ਪ੍ਰਕਾਸ਼ ਨੱਡਾ ਦਾ ਇੱਕ ਬਿਆਨ ਆਇਆ।
ਨੱਡੇ ਦਾ ਬਿਆਨ ਕਿਹਦੇ ਸੰਦਰਭ ਚ ਆਇਆ? RSS ਦੇ ਸੰਦਰਭ ਚ। ਉਹ ਬਿਆਨ ਦੇ ਰਿਹਾ ਕਿ RSS ਦੀ ਸਾਨੂੰ ਜ਼ਰੂਰਤ ਜਿਹੜੀ ਨਹੀਂ ਹੈਗੀ, ਪਾਰਟੀ ਆਪਣੇ ਪੱਧਰ ਤੇ ਕੰਮ ਕਰੇਗੀ, RSS ਜਿਹੜੀ ਸਿਧਾਂਤਕ ਪੱਧਰ ਤੇ ਕੰਮ ਕਰੇਗੀ। ਤੇ ਦੂਜੇ ਪਾਸੇ ਇਹਦੇ ਉੱਤੇ ਪਲਟਵਾਰ ਕਰਦਿਆਂ ਮੋਹਨ ਭਾਗਵਤ ਨਾਲ ਹੀ ਇਹ ਸਟੇਟਮੈਂਟ ਦੇ ਦਿੱਤੀ ਕਿ ਜੇਪੀ ਨੱਡਾ ਦਾ ਇਹ ਗਲਤ ਬਿਆਨ ਆ, ਉਸ ਨੂੰ ਇਹ ਨਹੀਂ ਪਤਾ ਕਿ RSS ਦੀ ਹੋਂਦ ਕੀ ਆ। ਹੁਣ ਵਿਚਾਰਧਾਰਕ ਪੱਧਰ ਤੇ ਅੱਜ ਤੱਕ ਭਾਜਪਾ ਦੇ ਕਿਸੇ ਨੇਤਾ ਦੀ ਇੰਨੀ ਹਿੰਮਤ ਨਹੀਂ ਪਈ ਕਿ ਉਹ RSS ਦੇ ਖਿਲਾਫ ਅਜਿਹੀ ਬਿਆਨਬਾਜ਼ੀ ਕਰੇ। ਤਾਂ ਜੇਕਰ ਇਹ ਕੁਝ ਨੱਡੇ ਹੁਣੀ ਇਹ ਬਿਆਨਬਾਜ਼ੀ ਕਰਦੇ ਆ, ਤਾਂ ਸੁਖਵਿੰਦਰ ਜੀ, ਫਿਰ ਸੁਭਾਵਿਕ ਆ ਕਿ ਵਿਚਾਰਧਾਰਾ ਦੇ ਵਿੱਚ ਫਰਕ ਆ ਜਾਂਦਾ। ਸਿਧਾਂਤਕ ਤੌਰ ਤੇ ਸਭ ਉਲਟੇ ਨੇ। ਇਸ ਵੇਲੇ ਭਾਜਪਾ ਸਿਰਫ ਤੇ ਸਿਰਫ ਨੀਤੀਆਂ ਨੂੰ ਛੱਡ ਕੇ ਆਪਣਾ ਪਸਾਰ ਕਰ ਰਹੀ ਹੈ, ਜਿਹੜੀ ਜੇਪੀ ਨੱਡੇ ਨੇ ਸਟੇਟਮੈਂਟ ਦਿੱਤੀ ਆ। ਤਾਂ ਉਸੇ ਆਧਾਰ ਤੇ ਹੀ ਸਿੱਧੂ ਸਾਹਿਬ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਜੋ ਕੁਝ ਬਿੱਟੂ ਬੋਲਦਾ ਪਿਆ, ਇਹ ਉਸੇ ਭਾਜਪਾ ਦੀ ਉਸੇ ਨੀਤੀ ਦਾ ਸਿੱਟਾ ਹੈਗਾ ਕਿ ਠੀਕ ਆ, ਕਿਸੇ ਵੀ ਤਰੀਕੇ ਨਾਲ ਸਾਮ ਦਾਮ ਦੰਡ ਭੇਦ ਦੀ ਨੀਤੀ ਅਪਣਾਉਂਦੇ ਆ, ਜੋ ਵੀ ਹੋ ਜਾਵੇ, ਆਪਾਂ 2027 ਤੱਕ ਆਪਣੀ ਸਥਿਤੀ ਅਜਿਹੀ ਮਜ਼ਬੂਤ ਕਰ ਲੈਣੀ ਆ ਕਿ ਭਗਵਾਂ ਝੰਡਾ ਜਿਹੜਾ ਪੰਜਾਬ 'ਚ ਵੀ ਲਹਿਰਾ ਜਾਵੇ। ਸੋ ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਰਵਨੀਤ ਬਿੱਟੂ ਦਾ ਉਹ ਦਬਾਇਆ ਗਿਆ
ਥੋੜੀ ਜਿਹੀ ਸਥਿਤੀਆਂ ਜਿਹੜੀਆਂ। ਜੀ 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 ਜੀ
ਜੀ। ਤੇ ਨਤਰ ਸਿੰਘ ਬਿਆਨ ਬਰਾੜ ਹੁਣੀ ਜਿਹੜੇ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਸਿੱਧੂ ਸਾਹਿਬ, ਉਹ ਪਾਰਟੀ ਦੇ ਉਸ ਮੁੱਦੇ ਤੇ ਜਿੱਥੇ ਪਾਰਟੀ ਆਪਣੇ ਆਪ ਨੂੰ ਰਾਸ਼ਟਰਵਾਦੀ ਸਿੱਧ ਕਰਦੀ ਰਹੀ ਆ, ਤਾਂ ਰਾਸ਼ਟਰਵਾਦੀ ਸਿੱਧ ਕਰਨ ਦੇ ਵਿੱਚ ਤਾਂ ਜੋ ਕੁਝ ਵੀ ਹੁਣ ਸੱਤਾ ਦੇ ਵਿੱਚ ਜਿਹੜੀ ਕੇਂਦਰੀ ਪਾਰਟੀ ਹੁੰਦੀ ਹੈ, ਜਿਹਦੇ ਹੱਥ 'ਚ ਸੱਤਾ ਹੁੰਦੀ ਹੈ ਸੁਖਵਿੰਦਰ ਜੀ, ਰਾਸ਼ਟਰਵਾਦੀ ਉਹਦੀਆਂ ਨੀਤੀਆਂ ਦੇ ਅਨੁਸਾਰ ਹੁੰਦਾ।
ਜੀ
ਜੋ ਕੁਝ ਵੀ ਸੱਤਾਧਾਰੀ ਧਿਰ ਨੂੰ ਠੀਕ ਲੱਗਦਾ, ਉਹਦੇ ਅਨੁਸਾਰ ਹੀ ਉਹਨਾਂ ਨੇ ਗੱਲ ਜਿਹੜੀ ਕਰਨੀ ਹੁੰਦੀ ਆ। ਬਾਕੀ ਦੇਖੋ ਹੁਣ ਸਿੱਖਾਂ ਦੇ ਵਿੱਚ ਰਵਨੀਤ ਸਿੰਘ ਬਿੱਟੂ ਆਪਣਾ ਕਿੰਨਾ ਕੁ ਕੱਦ ਬਣਾ ਪਾਉਂਦਾ ਇਹੋ ਜਿਹੇ ਬਿਆਨਾਂ ਦੇ ਨਾਲ, ਤੇ ਨਾਲ ਹੀ ਨਾਲ ਭਾਜਪਾ ਕਿਸ ਸਥਿਤੀ ਦਾ 2027 ਦੀਆਂ ਤੱਕ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਸਿੱਖ ਪੰਥਕ ਹਲਕਿਆਂ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰ ਪਾਉਂਦੀ ਆ, ਇਹ ਤਾਂ ਸਿੱਧੂ ਸਾਹਿਬ ਆਉਣ ਵਾਲਾ ਸਮਾਂ ਦੱਸੇਗਾ। ਹੁਣ ਜਿਸ ਤਰੀਕੇ ਨਾਲ 1 ਜੁਲਾਈ ਤੱਕ SGPC ਦੀਆਂ ਵੋਟਾਂ ਵਧਾਉਣ ਦੀ ਗਿਣਤੀ ਸੀ, ਉਹ ਵੀ ਹੁਣ ਵਧਾ ਦਿੱਤੀ ਗਈ ਹੈ। ਤਾਂ ਸਾਫ਼ ਪ੍ਰਭਾਵ ਇਹੋ ਹੀ ਆ ਕਿ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਆਪਣਾ ਕਦਮ ਜਿਹੜੇ ਮਜ਼ਬੂਤ ਕਰਨ ਦੇ ਨਜ਼ਰ ਦੇ ਵਿੱਚ ਹੀ ਰੱਖਦੇ ਹੋਏ ਇਹ ਤਰੀਕਾਂ ਵਧਾਈਆਂ ਜਾ ਰਹੀਆਂ ਨੇ SGPC ਦੀਆਂ ਚੋਣਾਂ ਦੇ ਵੀ। ਤੇ ਇਹ ਪਤਾ ਲੱਗਾ ਕਿ ਨਵੰਬਰ ਜਾਂ ਦਸੰਬਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਸਕਦੀਆਂ ਨੇ। ਖੈਰ ਦੇਖੋ, ਗੱਲ ਕਿਸੇ ਪਾਸੇ ਖਿਲਰੂਗੀ, ਪਰ ਅਸੀਂ ਇਹੋ ਹੀ ਕਹਿ ਸਕਦੇ ਕਿ ਜਿਹੜਾ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਇਹ ਬਿਆਨ ਆ, ਭਾਜਪਾ ਦੀਆਂ ਬਦਲੀਆਂ ਹੋਈਆਂ ਨੀਤੀਆਂ ਦਾ ਬਿਆਨ ਆ, ਜਿਹਦੇ ਕਰਕੇ ਦੁਬਿਧਾ ਜਿਹੜੀ ਆ ਸੁਖਵਿੰਦਰ ਜੀ ਇਹ ਪੈਦਾ ਹੋ ਰਹੀ ਜੀ।
ਚਲੋ ਅਣਖ ਸਾਹਿਬ, ਪ੍ਰੋਗਰਾਮ ਦੇ ਵਿੱਚ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਚਲੋ, ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।